ਅੱਜ ਪਿੰਡ ਵੱਡੇ ਸਭਰਾਵਾਂ ਦੇ ਵਿੱਚ ਜੀ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਜਥੇਬੰਦੀ ਦੀ ਹੋਈ ਮੀਟਿੰਗ ਜੀ। ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜੇ ਸੈਂਕੜੇ ਪਰਿਵਾਰ ਆ ਜੀ ਇਸ ਜਥੇਬੰਦੀ ਵਿੱਚ ਸ਼ਾਮਲ ਹੋਏ ਜੀ। ਉਹਨਾਂ ਦਾ ਕਹਿਣਾ ਹੈ ਕਿ ਇਹਨਾਂ ਦੀਆਂ ਚੰਗੀਆਂ ਨੀਤੀਆਂ ਨੂੰ ਦੇਖ ਕੇ ਜਿਹੜੇ ਲੋਕ ਸ਼ਾਮਲ ਹੋ ਰਹੇ ਆ ਜੀ, ਬਹੁਤ ਵੱਡੀ ਗੱਲ ਆ ਜੀ। ਤੇ ਉਹਨਾਂ ਦਾ ਕਹਿਣਾ ਵੀ ਜਿਹੜੇ ਮੋਦੀ ਨੇ ਸਾਡੇ ਨਾਲ, ਬੀਜੇਪੀ ਸਰਕਾਰ ਨੇ ਸਾਡੇ ਨਾਲ ਵਾਅਦੇ ਕੀਤੇ ਸੀ, ਐਮਐਸਪੀ ਜਿਹੜਾ ਗਰੰਟੀ ਕਾਨੂੰਨ ਸੀ ਜੀ, ਉਹ ਤੋਂ ਮੁੱਕਰ ਰਹੀ ਹੈ ਜੀ। ਤੇ ਹੋ ਸਕਦਾ ਹੈ ਜੀ ਜਿਹੜਾ ਫਿਰ ਤੋਂ ਦੁਬਾਰਾ ਜੀ ਦਿੱਲੀ ਨੂੰ ਸ਼ਾਇਦ ਕੂਚ ਕਰਨਾ ਪੈ ਸਕਦਾ ਹੈ ਜੀ। ਇਸੇ ਦੀ ਤਿਆਰੀ ਚੱਲ ਰਹੀ ਹੈ ਜੀ। ਤੇ ਵੇਖੋ ਇੰਦਰਜੀਤ ਸਿੰਘ ਸੂਬਾ ਪ੍ਰਧਾਨ ਕੋਟ ਬੁੱਢਾ ਸਾਹਿਬ ਜੀ ਆਪ ਸਰੋਪੇ ਪਾ ਕੇ ਸੰਗਤਾਂ ਦੇ ਵਿੱਚ ਕਿਸਾਨਾਂ ਨੂੰ ਵੇਖੋ ਜਿਹੜੇ ਇਹ ਸ਼ਾਮਲ ਕਰ ਰਹੇ ਆ ਜੀ। ਤੇ ਹਰ ਇੱਕ ਦਾ ਵੱਧ ਵੱਧ ਕੇ ਵੀਰ ਲੈ ਕੇ ਆਏ ਜੀ, ਜਿੰਨੇ ਵੀ ਸੀ ਨਾਲ ਆਂਢੀ ਗੁਆਂਢੀ ਬਾਈ ਜੀ ਬਹੁਤ ਵੱਡੀ ਗਿਣਤੀ ਤੇ ਸ਼ਾਮਲ ਹੋਏ। ਉਹਨਾਂ ਵਿਸ਼ਵਾਸ ਦਿਵਾਇਆ ਵੀ ਜਦੋਂ ਵੀ ਕਿਤੇ ਸੰਘਰਸ਼ ਕਰਨਾ ਪਊਗਾ ਸਭ ਤੋਂ ਪਹਿਲਾਂ ਉਹ ਅੱਗੇ ਹੋਣਗੇ ਜੀ। ਤੇ ਬਹੁਤ ਵਧੀਆ ਗੱਲ ਹੈ ਜੀ। ਇਸੇ ਤਰ੍ਹਾਂ ਸਾਰਿਆਂ ਨੂੰ ਰਲ ਮਿਲ ਕੇ ਬਾਈ ਜੀ ਸਾਥ ਦੇਣਾ ਚਾਹੀਦਾ ਜੀ, ਜੇਕਰ ਤੁਸੀਂ ਪੰਜਾਬ ਨੂੰ ਬਚਾਉਣਾ ਹੈ ਤਾਂ। ਨਹੀਂ ਤਾਂ ਬਾਈ ਜੀ ਤੁਹਾਡੇ ਅੱਜ ਆਪਣੀ ਗੱਲ ਕਰਨ ਵਾਲੇ ਆਪਣੇ ਆਗੂ ਹੈਗੇ ਆ ਜੀ, ਆਪਾਂ ਉਹਨਾਂ ਨੂੰ ਕਹਿ ਸਕਦੇ ਹਾਂ। ਜੇ ਕੱਲ੍ਹ ਨੂੰ ਆਪਣੇ ਕੋਲ ਕੁਝ ਰਿਹਾ ਨਾ ਤਾਂ ਬਾਅਦ ਵਿੱਚ ਫਾਇਦਾ ਨਹੀਂ ਹੁੰਦਾ ਪਛਤਾਉਣ ਦਾ। ਇਸੇ ਕਰਕੇ ਲੋਕ ਭੱਜ ਭੱਜ ਕੇ ਜਿਹੜੇ ਜੀ ਹੋਰ ਜਥੇਬੰਦੀਆਂ ਛੱਡ ਕੇ ਜੀ ਇਸ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਜਥੇਬੰਦੀ ਵਿੱਚ ਸ਼ਾਮਲ ਹੋਏ ਜੀ। ਤੇ ਇਸ ਦੀ ਵਿੱਚ ਜ਼ਿਲ੍ਹਾ ਵਿੱਤ ਸਕੱਤਰ ਸਾਹਿਬ ਸਿੰਘ ਜੀ ਸਭਰਾ, ਜਗਜੀਤ ਸਿੰਘ ਬੱਬੂ, ਜ਼ੋਨ ਪ੍ਰਧਾਨ ਕਾਰਜ ਸਿੰਘ, ਦਿਲਬਾਗ ਸਿੰਘ ਫੌਜੀ, ਵਾਈਸ ਪ੍ਰਧਾਨ ਦੁਬਲੀ ਸਾਹਿਬ ਜੀ। ਤੇ ਆਜੋ ਯੋਧਾ ਸਿੰਘ ਨੇ ਸਾਰੇ ਵੀਰਾਂ ਦਾ ਧੰਨਵਾਦ ਕਰਦੇ ਹੋਏ ਜੀ।
ਸਾਹਿਬ ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਸਰਦਾਰ ਇੰਦਰਜੀਤ ਸਿੰਘ ਜੀ ਕੋਟਬੁੱਢਾ ਅਤੇ ਸਾਰੇ ਜਥੇਬੰਦੀ ਜਿੰਨੇ ਵੀ ਮੇਰੇ ਵੀਰ ਮੇਰੇ ਗ੍ਰਹਿ ਵਿੱਚ ਆਏ, ਸਾਰਿਆਂ ਨੂੰ ਜੀ ਆਇਆਂ ਕਹਿੰਦਾ ਹਾਂ ਅਤੇ ਇਹਨਾਂ ਦਾ ਧੰਨਵਾਦ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਪ੍ਰਧਾਨ ਜੀ, ਜੋ ਥੋੜ੍ਹੀ ਜਿਹੀ ਜਾਣਕਾਰੀ ਜਿਹੜੀ ਅੱਜ ਪਿੰਡ ਸਭਰਾ ਦੇ ਵਿੱਚ ਮੀਟਿੰਗ ਕੀਤੀ ਗਈ ਹੈ ਜੀ, ਤੇ ਕੀ ਤੁਹਾਡੀ ਰਣਨੀਤੀ ਆ, ਜਿਵੇਂ ਐਮਐਸਪੀ ਤੋਂ ਲੈ ਕੇ ਜਿਵੇਂ ਮੋਦੀ ਸਰਕਾਰ ਨੇ, ਬੀਜੇਪੀ ਸਰਕਾਰ ਨੇ ਆਪਾਂ ਨੂੰ ਕਿੰਨਾ ਚਿਰ ਦਿੱਲੀ ਬਿਠਾ ਛੱਡਿਆ ਜੀ, ਤੇ ਕੀ ਵਿਚਾਰ ਨੇ ਅੱਗੇ ਦੇ ਰਣਨੀਤੀ ਬਾਰੇ ਦੱਸੋ ਜੀ ਕੀ?
ਮੈਂ ਸੁਖਵੰਤ ਸਿੰਘ ਦੁਬਲੀ, ਕਿਸਾਨ ਸੰਘਰਸ਼ ਕਮੇਟੀ ਕੋਟ ਬੁੱਢਾ, ਵਾਈਸ ਪ੍ਰਧਾਨ ਪੰਜਾਬ। ਜੋ ਅੱਜ ਸਭਰਾਵਾਂ ਨਗਰ ਦੇ ਵਿੱਚ ਮੀਟਿੰਗ ਹੋਈ ਆ, ਇਹ ਅਸੀਂ ਪੰਜਾਬ ਲੈਵਲ ਤੇ ਪਿੰਡ ਪਿੰਡ ਮੀਟਿੰਗਾਂ ਕਰ ਰਹੇ ਹਾਂ, ਕਿਉਂਕਿ ਗੈਰ ਰਾਜਨੀਤਿਕ ਜਥੇਬੰਦੀਆਂ ਵੱਲੋਂ ਦੁਬਾਰਾ ਦਿੱਲੀ ਨੂੰ ਰਵਾਨਾ ਹੋਣਾ ਵਾ। ਇਸ ਕਰਕੇ ਲੋਕਾਂ ਨਾਲ ਮੀਟਿੰਗਾਂ ਕਰਕੇ, ਲੋਕਾਂ ਨੂੰ ਜਾਣਕਾਰੀ ਦੇ ਕੇ ਇਹ ਪਿੰਡਾਂ ਦੇ ਵਿੱਚ ਤਿਆਰੀਆਂ ਕਰ ਰਹੇ ਹਾਂ। ਇਸ ਕਰਕੇ ਵੀ ਦਿੱਲੀ ਦੇ ਐਮਐਫਸੀ ਦਾ ਮੁੱਦਾ, ਜਿਹੜੇ ਹੋਰ ਜਿਹੜੇ ਸਰਕਾਰ ਮੁੱਕਰ ਗਈ ਮੁੱਦਿਆਂ ਤੋਂ, ਉਹ ਦੁਬਾਰਾ ਹੱਲ ਕਰਵਾਏ ਜਾਣ। ਇਸ ਕਰਕੇ ਅਸੀਂ ਪਿੰਡ ਪਿੰਡ ਮੀਟਿੰਗਾਂ, ਜ਼ਿਲ੍ਹੇ ਦੀਆਂ ਮੀਟਿੰਗਾਂ, ਸੂਬੇ ਦੀਆਂ ਮੀਟਿੰਗਾਂ, ਵੱਡੀਆਂ ਵੱਡੀਆਂ ਕਾਨਫਰੰਸਾਂ ਕਰ ਰਹੇ ਹਾਂ। ਇਸ ਕਰਕੇ ਕਰ ਰਹੇ ਵੀ ਦਿੱਲੀ ਨੂੰ ਤਿਆਰੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ।
ਹਾਂਜੀ ਡਾਕਟਰ ਸਾਹਿਬ ਜੀ, ਦਿਓ ਥੋੜ੍ਹੀ ਜਿਹੀ ਜਾਣਕਾਰੀ, ਅੱਜ ਜਿਹੜੀ ਮੀਟਿੰਗ ਕੀਤੀ ਗਈ ਹੈ ਜੀ ਤੇ ਕਿੰਨੇ ਪਰਿਵਾਰ ਜਿਹੜੇ ਸ਼ਾਮਲ ਹੋਏ ਤੇ ਕੀ ਕਹਿਣਾ ਚਾਹੁੰਦੇ ਆ ਜੀ ਤੁਸੀਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਭਰਾਓ, ਇਹ ਸਾਡਾ ਹੱਕ ਬਣਦਾ ਵਾ। ਜਦੋਂ ਵੀ ਕਿਤੇ ਬਿਪਤਾ ਬਣਦੀ ਹੈ ਨਾ, ਗੁਰੂ ਤੇਗ ਬਹਾਦਰ ਸਾਹਿਬ ਕੋਲੇ ਕਸ਼ਮੀਰ ਦੇ ਪੰਡਤਾਂ ਨੇ ਆ ਕੇ ਤਰਲਾ ਪਾਇਆ ਸੀ, ਉਹਨਾਂ ਨੇ ਉਹਨਾਂ ਦੇ ਬਾਰੇ ਆਪਣਾ ਬਲੀਦਾਨ ਦਿੱਤਾ। ਅਸੀਂ ਤੇ ਆਪਣੇ ਹੱਕ ਲੈਣ ਵਾਸਤੇ ਦਿੱਲੀ ਨੂੰ ਕੂਚ ਕਰਨਾ ਵਾ, ਅਸੀਂ ਆਪਦੇ ਹੱਕ ਨਹੀਂ ਛੱਡਾਂਗੇ। ਬਹੁਤ ਪਰਿਵਾਰ ਜਿੰਨੇ ਵੀ ਰਲੇ ਆ, ਅਸੀਂ ਨੇ ਰਲ ਮਿਲ ਕੇ ਸਾਰਿਆਂ ਨੂੰ ਆਪਣਾ ਫਰਜ਼ ਬਣਦਾ ਵਾ। ਏਕਾ ਬਹੁਤ ਵੱਡੀ ਚੀਜ਼ ਆ ਤੇ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ, ਆਪਾਂ ਵੱਧ ਤੋਂ ਵੱਧ ਜਥੇਬੰਦੀ ਦੀ ਸੇਵਾ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਕੀ ਇਕਾਈ ਪ੍ਰਧਾਨ ਸਾਡਾ ਵੀਰ ਦਿਓ ਜਾਣਕਾਰੀ। ਵੀਰ ਜੀ, ਥੋੜ੍ਹੀ ਜਿਹੀ ਦਿਓ ਜਾਣਕਾਰੀ, ਅੱਜ ਜਿਹੜੇ ਸਭਰਾ ਦੇ ਵਿੱਚ ਮੀਟਿੰਗ ਹੋਈ ਹੈ ਜੀ, ਕਿੰਨੇ ਪਰਿਵਾਰ ਜਿਹੜੇ ਸ਼ਾਮਲ ਹੋਏ ਆ ਤੇ ਕੀ ਅਗਲੇ ਦੀ ਰਣਨੀਤੀ ਹੈ ਜੀ ਆਪਣੀ, ਦਿਓ ਥੋੜ੍ਹੀ ਜਾਣਕਾਰੀ ਜੀ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਅੱਜ ਸਰਦਾਰ ਜੋਧਾ ਸਿੰਘ ਭਾਣੇਕੇ ਦੇ ਘਰੇ ਜਿਹੜੀ ਮੀਟਿੰਗ ਹੋਈ ਆ, ਇਹਦੇ ਵਿੱਚ ਜਿੰਨੇ ਵੀ ਸਾਡੇ ਆਗੂ ਆਏ ਆ, ਸੂਬਾ ਪ੍ਰਧਾਨ, ਵਾਈਸ ਪ੍ਰਧਾਨ, ਸੀਨੀਅਰ ਮੀਤ ਪ੍ਰਧਾਨ, ਜਿੰਨੇ ਵੀ ਪ੍ਰਧਾਨ ਆਗੂ ਸਾਹਿਬਾਨ ਆਏ, ਉਹਨਾਂ ਦਾ ਧੰਨਵਾਦ ਕਰਦੇ ਆ, ਜੀ ਆਇਆਂ ਕਰਦੇ ਉਹਨਾਂ ਨੂੰ ਆਉਣ ਵਾਸਤੇ। ਤੇ ਜਿਹੜੇ ਸਾਡੇ ਵੀਰ ਅੱਜ ਆਪਣੇ ਦੂਜੀਆਂ ਪਾਰਟੀਆਂ ਨੂੰ ਛੱਡ ਕੇ ਚੰਗੀਆਂ ਨੀਤੀਆਂ ਵੇਖ ਕੇ, ਕਿਸਾਨ ਸੰਘਰਸ਼ ਕਮੇਟੀ ਕੋਟ ਬੁੱਢਾ ਦੀਆਂ ਨੀਤੀਆਂ ਚੰਗੀਆਂ ਨੂੰ ਵੇਖ ਕੇ ਪਾਰਟੀ ਵਿੱਚ ਸ਼ਾਮਲ ਹੋਏ ਆ, ਉਹਨਾਂ ਦਾ ਵੀ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਉਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਵੀ ਜੇ ਕਿਸੇ ਕਿਸਮ ਦਾ ਤੁਹਾਡੇ ਨਾਲ ਕੋਈ ਧੱਕਾ ਹੁੰਦਾ, ਕਿਸੇ ਵੀ ਕਿਸਮ ਦੀ ਸਾਡੀ ਲੋੜ ਪੈਂਦੀ ਹੈ ਜਥੇਬੰਦੀ ਦੀ, ਤੇ ਜਥੇਬੰਦੀ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੂਗੀ। ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਰੇ ਆਏ ਸੱਜਣਾਂ ਦਾ, ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।
ਸਾਡੇ ਜ਼ਿਲ੍ਹਾ ਵਿੱਤ ਸਕੱਤਰ ਸਾਹਿਬ ਸਿੰਘ ਜੀ ਜਾਣਕਾਰੀ ਦੇਣਗੇ ਜੀ, ਅੱਜ ਕਿੰਨੇ ਜਿਹੜੇ ਪਰਿਵਾਰ ਆ ਜਿਹੜੇ ਜੋਧਾ ਸਿੰਘ ਦੇ ਗ੍ਰਹਿ ਵਿਖੇ ਕਿਸਾਨ ਸੰਘਰਸ਼ ਕਮੇਟੀ ਕੋਟ ਬੁੱਢਾ ਜਥੇਬੰਦੀ ਦੇ ਵਿੱਚ ਸ਼ਾਮਲ ਹੋਏ ਆ ਜੀ, ਤੇ ਜਿਹੜੀ ਐਮਐਸਪੀ ਆਪਾਂ ਨੂੰ ਮੁੱਕਰ ਗਈ ਹੈ ਜੀ ਸਰਕਾਰ ਜਿਹੜੀ ਸੈਂਟਰ ਦੀ ਹੈ ਜੀ, ਉਹਦੇ ਬਾਰੇ ਕੀ ਵਿਚਾਰ ਨੇ ਤੇ ਕਿਸ ਤਰ੍ਹਾਂ ਦਾ ਸੰਘਰਸ਼ ਕੀਤਾ ਜਾਊਗਾ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਿੱਲੀ ਸਰਕਾਰ ਜੋ ਆਪਦੇ ਵਾਅਦਿਆਂ ਤੋਂ ਮੁੱਕਰੀ, ਐਮਐਸਪੀ ਗਰੰਟੀ ਜਾਂ ਹੋਰ ਕਈਆਂ ਤੋਂ, ਉਹਨਾਂ ਦਾ ਕਰਕੇ ਦੁਬਾਰਾ ਜਥੇਬੰਦੀਆਂ ਜਿਹੜੀਆਂ ਉਹ ਉੱਚੇ ਲੈਵਲ ਤੇ ਇਹ ਸਾਰੀਆਂ ਆਪਣਾ ਮਹਾਂ ਪੰਚਾਇਤਾਂ ਕਰ ਰਹੀਆਂ। ਕਿਸਾਨ ਸੰਘਰਸ਼ ਕਮੇਟੀ ਆਪਦੇ ਸੱਤਾਂ ਜ਼ਿਲ੍ਹਿਆਂ ਦੇ ਵਿੱਚ, ਯਾਨੀ ਕਿ ਅੰਮ੍ਰਿਤਸਰ ਸਾਹਿਬ, ਤਰਨਤਾਰਨ, ਤਰਨਤਾਰਨ ਦੇ ਵਿੱਚ ਅੱਸੀ ਪਿੰਡ ਆ, ਫਿਰੋਜ਼ਪੁਰ, ਮੋਗਾ, ਕਪੂਰਥਲਾ, ਜਲੰਧਰ। ਅਸੀਂ ਹੁਣ ਸਾਰਿਆਂ ਦੇ ਵਿੱਚ ਇਸ ਤਰ੍ਹਾਂ ਮੀਟਿੰਗਾਂ ਕਰਾਂਗੇ ਤੇ ਦਿੱਲੀ ਦੀ ਬਰੂਹਾਂ ਦਾ ਦੁਬਾਰਾ ਜਾ ਕੇ ਉਹਨੂੰ ਫੇਰ ਵੰਗਾਰ ਕਰਾਂਗੇ। ਅੱਜ ਮੈਂ ਨਗਰ ਸਭਰਾ ਦਾ ਤਹਿ ਦਿਲੋਂ ਧੰਨਵਾਦ ਹਾਂ। ਅੱਜ ਤੱਕ ਸਾਢੇ ਸੱਤ ਸੌ ਪਲੱਸ ਅੱਠ ਸੌ ਦੇ ਹੇਠ ਗੇੜ ਜਿਹੜਾ ਇਹ ਜਥੇਬੰਦੀ ਦਾ ਮੈਂਬਰ ਬਣ ਚੁੱਕਾ। ਮੈਂ ਸਾਰਿਆਂ ਦਾ ਧੰਨਵਾਦ ਕਰਦਾ, ਜੀ ਆਇਆਂ ਨਾ। ਮੇਰੇ ਵੱਲੋਂ ਕੋਈ ਕਿਸੇ ਰੰਗ ਦੀ ਕੁਤਾਹੀ ਹੋਈ ਹੋਵੇ ਤੇ ਮੈਂ ਮਾਫੀ ਮੰਗਦਾ। ਮੈਂ ਹਰ ਵਰਗ ਦੇ ਨਾਲ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਵੱਲੋਂ ਡਟ ਕੇ ਖੜਾਂਗੇ ਤੇ ਭਾਵੇਂ ਰਾਤ ਦੇ ਬਾਰਾਂ ਵਜੇ ਵੀ ਕੋਈ ਆਵਾਜ਼ ਮਾਰੇ, ਹੱਕ ਤੇ ਸੱਚ ਤੇ ਲੜਾਂਗੇ, ਹਰ ਵਰਗ ਦੇ ਨਾਲ ਖਲੋਤੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਬਾਕੀ ਠੇਕੇਦਾਰ ਸਾਹਿਬ ਜੀ ਦੇਣਗੇ ਜਾਣਕਾਰੀ ਜੀ, ਦਿਓ ਥੋੜੀ ਤੁਸੀਂ। ਬੜਾ ਚਿਰ ਹੋ ਗਿਆ ਜੀ ਸਾਡੇ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਜਥੇਬੰਦੀ ਦੇ ਨਾਲ ਜੁਝਾਰੂ ਵਰਕਰ ਰਹੇ ਜੀ, ਤੇ ਕੀ ਕਹਿਣਾ ਚਾਹੁੰਦੇ ਜਥੇਬੰਦੀ ਬੰਦੀ ਬਾਰੇ ਜੀ, ਥੋੜੀ ਦਿਓ ਜਾਣਕਾਰੀ ਜੀ।
ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਜਿਹੜੀ ਜਥੇਬੰਦੀ ਆ ਨਾ ਜੀ, ਇਹ ਸਦਾ ਬਹਾਰ ਆ, ਇਹਦੇ ਨਾਲ ਜੁੜਨਾ ਚਾਹੀਦਾ। ਇਹ ਸਾਡੇ ਜਿਹੜੇ ਪੰਜਾਬ ਦੇ, ਸਾਡੇ ਸੂਬੇ ਦੇ ਮਸਲੇ ਚੁੱਕ ਕੇ ਸਾਨੂੰ ਜਿਹੜਾ ਭਾਵੇਂ ਅਸੀਂ ਦੋ ਪਰਸੈਂਟ ਜਾਂ ਚੀਕਾਂ ਨੱਬੇ ਪਰਸੈਂਟ ਜਿੰਨੀਆਂ ਮਰਾਈ ਜਾਂਦੀ ਹੈ ਜਥੇਬੰਦੀ, ਇਹ ਕਰਕੇ ਪੰਜਾਬ ਦਾ ਜਿਹੜਾ ਨਾਮ ਆ ਸਭ ਤੋਂ ਪਹਿਲੇ ਨੰਬਰ ਤੇ ਜਥੇਬੰਦੀਆਂ ਦਿੱਲੀ ਜਿੱਤ ਕੇ, ਜਿੱਥੇ ਸਾਡੇ ਵੱਡ ਵਡੇਰਿਆਂ ਨੇ ਕਿਤੇ ਦਿੱਲੀ ਜਿੱਤੀ ਸੀ, ਪਰ ਇਹਨਾਂ ਯੋਧਿਆਂ ਵੀ ਹੁਣ ਦਿੱਲੀ ਜਿੱਤੀ ਆ।
ਵਾਹਿਗੁਰੂ।
ਅਸੀਂ ਇਹਨਾਂ ਦੇ ਧੰਨਵਾਦੀ ਆ ਤੇ ਅਸੀਂ ਆਸ ਕਰਦੇ ਆ ਵੀ ਆਉਣ ਵਾਲੀ ਜਿਹੜੀ ਪੀੜ੍ਹੀ ਆ ਇਸ ਜਥੇਬੰਦੀ ਦਾ ਸਾਥ ਦੇ ਕੇ ਤੇ ਜਿਹੜਾ ਪੰਜਾਬ ਦਾ ਨਾਮ ਆ ਤੇ ਪੰਜਾਬ ਦੇ ਮਸਲੇ ਹੱਲ ਕਰਾਉਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਹਾਂਜੀ ਪ੍ਰਧਾਨ ਜੀ, ਕਿਹੜੇ ਸਬੰਧ 'ਚ ਅੱਜ ਜਿਹੜੀ ਇਹ ਮੀਟਿੰਗ ਕੀਤੀ ਗਈ ਹੈ ਜੀ ਤੇ ਕਿਹੜੇ ਪਿੰਡ ਵਿੱਚ ਕੀਤੀ ਹੈ, ਥੋੜੀ ਵਿਸਤਾਰ ਨਾਲ ਜਾਣਕਾਰੀ ਦਿਓ ਜੀ।
ਅੱਜ ਨਗਰ ਸਭਰਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਔਰ ਸਰਦਾਰ ਜੋਧਾ ਸਿੰਘ ਦੇ ਗ੍ਰਹਿ ਵਿਖੇ ਬਾਪੂ ਗੁਰੂ ਤੇਗ ਬਹਾਦਰ ਸਾਹਿਬ ਦੇ ਸ਼ਹੀਦੀ ਦਿਹਾੜੇ ਤੇ ਮੀਟਿੰਗ ਕੀਤੀ ਹੈ, ਜਿਹਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਕਿਸਾਨ ਸੰਘਰਸ਼ ਕਮੇਟੀ ਪੰਜਾਬ ਦੇ ਵਿੱਚ ਔਰ ਖੁਦ ਜਥੇਬੰਦੀ ਦੇ ਇੱਕ ਮਾਲਕੀ ਤੌਰ ਤੇ ਕਿਸਾਨ ਸ਼ਾਮਲ ਹੋਏ ਆ, ਮਾਲਕ ਬਣੇ ਆ। ਔਰ ਸਰਦਾਰ ਜੋਧਾ ਸਿੰਘ ਔਰ ਸਾਰੇ ਹੀ ਆਪਣੇ ਜਿੰਨੇ ਮਤਲਬ ਨਗਰ ਸਭਰਾ ਦੇ ਲੀਡਰ ਆ, ਉਹਨਾਂ ਦਾ ਧੰਨਵਾਦ ਕਰਦੇ ਆ ਔਰ ਸਾਰੇ ਕਿਸਾਨਾਂ ਦਾ, ਨੌਜਵਾਨਾਂ ਦਾ। ਔਰ ਇਹਦੇ ਨਾਲ ਨਾਲ ਚਰਚਾ ਵੀ ਹੋਈ ਆ ਕਿ ਫਰਵਰੀ ਦੇ ਮਹੀਨੇ ਤੱਕ ਕੋਈ ਵੱਡਾ ਪ੍ਰੋਗਰਾਮ ਜਿਹੜਾ ਵਾ ਦਿੱਲੀ ਵੱਲ ਨੂੰ ਜਿਹੜਾ ਉਹ ਕੂਚ ਕੀਤਾ ਜਾਊਗਾ, ਔਰ ਜਿਹਦੇ ਵਿੱਚ ਤਿੰਨ ਕਾਲੇ ਕਾਨੂੰਨ ਔਰ ਚੌਥਾ ਪਰਾਲੀ ਵਾਲਾ ਜਦੋਂ ਰੱਦ ਕਰਵਾਇਆ ਸੀ, ਤੇ ਬਾਕੀ ਮਸਲੇ ਜਿਹੜੇ ਸੀਗੇ, ਜਿਹੜੇ ਸਵਾਮੀਨਾਥਨ ਦੀ ਰਿਪੋਰਟ, ਐਮ ਐਸ ਪੀ ਦਾ ਮਸਲਾ ਮਸਲਾ ਗਰੰਟੀ ਕਾਨੂੰਨ, ਕਿਸਾਨ ਨੂੰ ਕਰਜ਼ ਮੁਕਤ ਕਰਾਉਣਾ, ਬਿਜਲੀ ਦਾ ਜਿਹੜਾ ਕ- ਕਾਨੂੰਨ ਆ ਉਹ ਪੈਂਡਿੰਗ ਪਿਆ, ਲਖੀਮਪੁਰ ਖੀਰੀ ਦੇ ਵਿੱਚ ਜਿਹੜੇ ਕਿਸਾਨ ਔਰ ਇੱਕ ਪੱਤਰਕਾਰ ਸ਼ਹੀਦ ਕੀਤਾ, ਹਰਿਆਣੇ ਦੇ ਕਿਸਾਨਾਂ ਨੂੰ ਵੱਡੇ ਪੱਧਰ ਤੇ ਜਿਹੜਾ ਪਰਚੇ ਦਰਜ ਕੀਤੇ ਗਏ, ਬਾਕੀ ਵੀ ਜਿਹੜੇ ਅੰਦੋਲਨ ਦੇ ਦੌਰਾਨ ਜਿਹੜੇ ਪਰਚੇ ਦਰਜ ਹੋਏ ਜਾਂ ਪਹਿਲਾਂ ਵੀ ਹੋਏ, ਇਹ ਸਰਕਾਰ ਮੰਨੀ ਸੀ। ਸੰਜੇ ਅਗਰਵਾਲ ਜਿਹੜਾ ਜਨਰਲ ਸੈਕਟਰੀ ਆ ਖੇਤੀ ਵਿਭਾਗ ਦਾ ਸੈਂਟਰ ਦਾ, ਉਹਨੇ ਮੋਹਰ ਲਾ ਕੇ ਇੱਕ ਲਿਖਤੀ ਜਿਹੜਾ ਸਾਨੂੰ ਲੈਟਰ ਦਿੱਤਾ ਸੀਗਾ ਕਿ ਇਨ ਇਸ ਮਸਲੇ ਬਦਲੇ ਕਿਸਾਨਾਂ ਦੀ ਪੰਜ ਮੈਂਬਰੀ ਕਮੇਟੀ ਬਣਾਈ ਜਾਊ, ਦੋ ਵਿੱਚ ਬੁੱਧੀਜੀਵੀ ਪਾ ਕੇ, ਔਰ ਇਹ ਮਸਲੇ ਨੂੰ ਸੁਲਝਾਇਆ ਜਾਊਗਾ। ਔਰ ਲਿਖਤੀ ਜਿਹੜੀ ਸਰਕਾਰ ਕਰਕੇ ਔਰ ਮੁੱਕਰੀ ਆ। ਔਰ ਵੱਡੇ ਪੱਧਰ ਤੇ ਅਸੀਂ ਅਲੱਗ-ਅਲੱਗ ਰਾਜਾਂ ਦੇ ਵਿੱਚ ਮਹਾਂਪੰਚਾਇਤਾਂ ਕਰ ਰਹੇ ਆ ਔਰ ਬਾਕੀ ਜਥੇਬੰਦੀਆਂ ਦੇ ਨਾਲ ਰਾਬਤੇ ਹੋ ਰਹੇ ਆ ਔਰ ਵੱਡੇ ਪੱਧਰ ਤੇ ਦਿੱਲੀ ਵੱਲ ਨੂੰ ਜਥੇਬੰਦੀਆਂ ਦੇ ਫੈਸਲੇ ਲੈ ਕੇ ਔਰ ਕਿਹੋ ਜਿਹੀ ਤਿਆਰੀ ਨਿਕਲਦੀ। ਫਰਵਰੀ ਦੇ ਵਿੱਚ ਦੋ ਤਰੀਕ ਨੂੰ ਵੀ ਇੱਕ ਰੈਲੀ ਨਿਕਲਣ ਵਾਲੀ, ਇੱਕ ਛੇ ਤਰੀਕ ਨੂੰ ਨਿਕਲਣ ਵਾਲੀ ਆ ਪੰਜਾਬ ਦੇ ਵਿੱਚ। ਔਰ ਇਹ ਮੀਟਿੰਗਾਂ ਕਰਕੇ ਇੱਕ ਸਾਡੀ ਕੋਰ ਕਮੇਟੀ ਦੀ ਮੀਟਿੰਗ ਜਿਹੜੀ ਆ ਗੈਰ ਰਾਜਨੀਤਿਕ ਮੋਰਚੇ ਵੱਲੋਂ, ਜਿਹੜਾ ਉਹਦੇ ਵਿੱਚ ਕਾਕਾ ਸਿੰਘ ਕੋਲੜਾ ਸਿੱਧੂਪੁਰ ਵੱਲੋਂ ਔਰ ਲਖਵਿੰਦਰ ਸਿੰਘ ਸਿਰਸਾ ਔਰ ਸੁਖਜੀਤ ਸਿੰਘ ਰਧੋ ਝੰਡੇ ਔਰ ਉਹਦੇ ਨਾਲ ਸੁਖਪਾਲ ਸਿੰਘ ਡੱਫਰ ਔਰ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਦੀ ਗੈਰ ਰਾਜਨੀਤਿਕ ਮੋਰਚੇ ਵੱਲੋਂ ਜ਼ਿੰਮੇਵਾਰੀ ਲੱਗੀ ਬਾਕੀ ਜਥੇਬੰਦੀਆਂ ਦੀ ਕੋਰ ਕਮੇਟੀ ਨਾਲ ਗੱਲ ਕਰਨ, ਜਿਹਦੇ ਵਿੱਚ ਉੱਤਰੀ ਭਾਰਤ ਦੀਆਂ ਜਥੇਬੰਦੀਆਂ ਦੇ ਚਾਰ ਮੈਂਬਰ ਆ ਔਰ ਉਹਨਾਂ ਨਾਲ ਛੇਤੀ ਤੋਂ ਛੇਤੀ ਹੀ ਮੀਟਿੰਗ ਲੱਗਣ ਜਾ ਰਹੀ ਆ ਨੌਆਂ ਦਸਾਂ ਮੈਂਬਰਾਂ ਦੀ। ਔਰ ਉੱਥੋਂ ਅਗਲੀ ਤਿਆਰੀ ਜਿਹੜੀ ਫਿਜ਼ੀਕਲ ਮੀਟਿੰਗਾਂ ਸੱਦ ਕੇ ਔਰ ਦਿੱਲੀ ਦੀਆਂ ਤਿਆਰੀਆਂ ਕਰਵਾਉਣ ਵਾਸਤੇ ਜਾਣਕਾਰੀ ਦਿੱਤੀ, ਜਿਹਦੇ ਵਿੱਚ ਸਭਰਾ ਨਗਰ ਦੇ ਸਾਰੇ ਯੋਧਿਆਂ ਨੇ ਵਿਸ਼ਵਾਸ ਦਿਵਾਇਆ ਕਿ ਜਦੋਂ ਵੀ ਸੱਦਾ ਪੱਤਰ ਆਵੇ ਦਿੱਲੀ ਦਾ ਤੇ ਜਿਹੜਾ ਬਰਕਰਾਰ ਅਸੀਂ ਦਿੱਲੀ ਨੂੰ ਕੂਚ ਕਰਾਂਗੇ। ਔਰ ਸਭਰਾ ਨਗਰ ਦਾ ਕਿਸਾਨ ਸੰਘਰਸ਼ ਕਮੇਟੀ ਪੰਜਾਬ ਵੱਲੋਂ ਤਹਿ ਦਿਲੋਂ ਧੰਨਵਾਦ ਕੀਤਾ ਜਾਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।